ਮਤਲਬ ਬੇਬੇ ਜੀ aam admi party ਛੱਡ ਕੇ ਇੱਧਰ ਆ ਰਹੇ ਨੇ ਤੇ ਆਪ ਕਹਿ ਰਹੇ ਨੇ। ਬੇਬੇ ਜੀ, ਕੀ ਕਹਿੰਦੇ ਤੁਸੀਂ 30 ਕਿਲੋ ਵਾਲੀ ਗੱਲ ਕੀ ਕਰ?
ਹਾਂ, ਜਿਹੜੀ 30 ਕਿਲੋ ਕਣਕ ਸਾਨੂੰ ਮਿਲਦੀ ਸੀ ਨਾ, ਉਹ ਸਾਡੀ ਬੰਦ ਹੋ ਗਈ। ਹੁਣ ਇੱਕ ਜੀ ਦੀ ਪਸੇਰੀ ਕਣਕ ਮਿਲਦੀ ਹੈ ਮਹੀਨੇ 'ਚ। ਫਿਰ ਪਸੇਰੀ ਕਣਕ ਖਾਂਦਾ ਬੰਦਾ? ਤੁਸੀਂ ਆਪੇ ਲਾ ਲਓ ਹਿਸਾਬ ਵੀ ਪਸੇਰੀ ਤਾਂ ਨਹੀਂ ਖਾਂਦਾ। ਫੇਰ ਵੀ 20 ਕਿਲੋ, 30 ਕਿਲੋ ਕੁਛ ਤਾਂ ਦੇਣ ਸਾਨੂੰ। ਸਾਡਾ ਊਈਂ ਸੂਣੀਆਂ ਫੇਰ ਦੋ ਹੁਣ ਐਤਕੀ ਇਹਦੇ ਬਸ।
ਕੀ ਬਾਤ ਹੈ!
ਫੇਰ ਦਾਂਗੇ, ਹਾਂ।
ਇਹ ਬੇਬੇ ਨੇ ਅੱਜ ਕਹਿਤਾ ਕਿ ਪਹਿਲਾਂ ਝਾੜੂ ਵਾਲੀ ਬੇਬੇ ਸੀ, ਉਹਨਾਂ ਨੇ ਸੂਣੀ ਫੇਰਨ ਨੂੰ ਕਹਿਤਾ, ਹੁਣ ਸੂਣੀ ਫੇਰ ਹੋ ਗਿਆ ਸਾਰੀਆਂ।
ਨਾ, ਫੇਰਾਂਗੇ ਬਾਈ।
ਲਿਆਓ, ਆਓ ਫਿਰ ਫੋਟੋ
ਮੈਂ ਵੀ ਚੱਕ ਲਿਆਉਂ।
ਲੈ ਹੋ ਜਾਓ। ਕੀ ਬਾਤ ਹੈ! ਬਹੁਤ ਵੱਡੀ ਗਿਣਤੀ ਦੇ ਵਿੱਚ ਪਿੰਡ ਕਾਲ ਬੰਜਾਰੇ ਦੇ ਵਿੱਚ ਸੰਗਤ ਨੇ congress party ਦਾ ਦਾਮਨ ਥਾਮਿਆ। ਬਹੁਤ ਖੁਸ਼ੀ ਹੋਈ ਹੈ ਕਿਉਂਕਿ ਬਹੁਤ ਸਾਰੇ ਤਾਂ ਕਾਂਗਰਸੀ ਪਰਿਵਾਰ ਹੀ ਸੀ, ਪੁਰਾਣੇ ਸਾਡੇ ਕਾਂਗਰਸੀ ਸਾਥੀ ਸੀ, ਜਿਹੜੇ ਚਲੋ ਇੱਕ ਹਨੇਰੀ ਹਵਾ ਵਗੀ ਜਿਹਦੇ ਕਰਕੇ ਪਿਛਲੀ ਵਾਰ ਇੱਕ ਅਫਵਾਹਾਂ ਦੇ ਵਿੱਚ, ਗੱਲਾਂ ਦੇ ਵਿੱਚ ਆ ਕੇ ਚਲੋ ਫੈਸਲਾ ਲੈ ਗਏ। ਉਹ ਸਾਰੇ ਪਰਿਵਾਰਾਂ ਨੇ ਘਰ ਵਾਪਸੀ ਕਰੀ ਹੈ ਕਿਉਂਕਿ ਉਹ ਦੇਖ ਕੇ ਆਏ ਆ ਵੀ ਆਪਦੇ ਪਰਿਵਾਰ ਦਾ ਜੋ ਸੁੱਖ ਹੈ ਉਹ ਕਿਸੇ ਹੋਰ ਪਾਸੇ ਨਹੀਂ ਮਿਲਿਆ। ਝੂਠਾਂ ਦੇ ਲਾਰਿਆਂ ਨਾਲ ਸਰਕਾਰ ਤਾਂ ਬਣਾ ਲਈ, ਉਮੀਦਾਂ ਖਤਮ ਹੋਈਆਂ। ਉਹਦੇ ਨਾਲ ਕੁਝ ਸਾਥੀ ਦੂਸਰੀ ਪਾਰਟੀਆਂ ਛੱਡ ਕੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਨੇ ਆਪਣੀਆਂ ਪਾਰਟੀਆਂ ਦੇ ਨਾਲ congress party ਦਾ ਜਦੋਂ ਮਾਹੌਲ ਦੇਖਿਆ। ਖਾਸ ਤੌਰ ਤੇ ਕੁਝ ਸਾਥੀ aam admi party ਛੱਡ ਕੇ, ਝਾੜੂ ਜਿਹਦੀ ਸਰਕਾਰ ਹੈ, ਸਰਕਾਰ ਨੂੰ ਛੱਡ ਕੇ ਵਿਰੋਧੀ ਧਿਰ ਦੇ ਵਿੱਚ ਆ ਸਾਡੇ ਭਰਾ ਆਏ ਨੇ। ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ, ਜੀ ਆਇਆਂ ਨੂੰ ਆਖਦੇ ਆ। ਤੇ ਉਹਦੇ ਨਾਲ ਸਭ ਤੋਂ ਵੱਡਾ ਵਾਅਦਾ ਇੱਕ ਸਾਡੇ ਜੋ ਸਾਬਕਾ ਫੌਜੀ, ਕਿਉਂਕਿ ਫੌਜਾਂ ਜਿਨ੍ਹਾਂ ਨੇ ਪਹਿਲਾਂ ਦੇਸ਼ ਦੀਆਂ ਸਰਹੱਦਾਂ ਤੇ ਲੜਾਈਆਂ ਲੜੀਆਂ, ਛਾਤੀ ਤਾਣ ਕੇ ਦੁਸ਼ਮਣਾਂ ਮੂਹਰੇ, ਡਰ ਮੂਹਰੇ ਖੜਨਾ ਜਿਹੜੇ ਲੋਕ ਜਾਣਦੇ ਆ, ਅੱਜ ਉਹ ਸਾਥੀ ਵੀ ਸਾਡੇ ਨਾਲ ਆ ਕੇ ਜੁੜੇ ਆ। ਤੇ ਉਹਨਾਂ ਨੇ ਮੈਨੂੰ ਇਹੀ ਵਿਸ਼ਵਾਸ ਦਿਵਾਇਆ ਸੀ, ਕਹਿੰਦੇ ਜੀ ਇਕੱਲੇ ਪਿੰਡ 'ਚ ਹੀ ਨਹੀਂ, ਪੂਰੇ ਇਲਾਕੇ ਦੇ ਵਿੱਚ ਫਿਰ ਕੇ ਅਸੀਂ ਤੁਹਾਡੀ ਸਾਰੇ ਜਿਹੜੇ ਸਾਡੇ ਸਾਬਕਾ ਫੌਜੀ ਨੇ, ਜਿੱਥੇ ਚੀਜ਼ਾਂ ਨੇ, ਉਹਨਾਂ ਨੂੰ ਕਰਾਂਗੇ। ਬਾਬਾ ਜੀ ਹੁਣੀ ਦੱਸ ਕੇ ਗਏ ਆ ਵੀ ਤਿੰਨ ਚਾਰ ਨੇ, ਮੈਂ ਆਲਰੇਡੀ ਤਿੰਨਾਂ ਚਾਰਾਂ ਨੂੰ ਮਿਲ ਚੁੱਕਿਆ। ਸੋ ਸਾਰੇ ਫੌਜੀ ਸਾਹਿਬਾਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਆਏ ਨੇ, ਤੇ ਉਮੀਦ ਕਰਦਾ ਵੀ ਐਸੇ ਤਰੀਕੇ ਨਾਲ ਆਪਣੇ ਲਾਣੇ ਦੇ ਵਿੱਚ ਹਰ ਥਾਂ ਵਾਧਾ ਹੁੰਦਾ ਰਹੂਗਾ। ਘਰ ਵਾਪਸੀਆਂ ਦਾ ਸਿਲਸਿਲਾ ਜੋ ਚੱਲਿਆ ਹੋਇਆ ਆਪਣੇ ਪਰਿਵਾਰ ਦੇ ਵਿੱਚ, ਜਿਹੜੇ ਪੁਰਾਣੇ ਕਾਂਗਰਸੀ ਪਰਿਵਾਰ ਨੇ ਉਹ ਵੀ ਵਾਪਸ ਸ਼ਾਮਲ ਹੋਣਗੇ ਤੇ ਜਿਹੜੇ ਦੂਜੀ ਪਾਰਟੀਆਂ ਦੇ ਸਾਥੀ ਨੇ ਉਹ ਵੀ ਆਉਣਗੇ। ਮੈਂ ਉਹਨਾਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਚਾਹੁੰਦਾ, ਮੈਂ ਇਹ ਕਿਹਾ ਵੀ ਪਰਿਵਾਰ ਦੇ ਵਿੱਚ ਤੁਹਾਡੀ ਸ਼ਾਮਲੀ ਹੋਈ ਹੈ, ਇਕੱਲੀ ਪਾਰਟੀ ਦੇ ਵਿੱਚ ਸ਼ਾਮਲੀ ਨਹੀਂ ਹੋਈ, ਪਰਿਵਾਰ ਦੇ ਵਿੱਚ ਹੋਈ ਹੈ। ਜੇ ਪਰਿਵਾਰ ਕਿਹਾ ਤਾਂ ਪਰਿਵਾਰ ਬਣਾ ਕੇ ਰੱਖੂਗਾ। ਆਪਦੇ ਪਰਿਵਾਰ ਦੇ ਜੀਆਂ ਤੋਂ ਵੱਧ ਤੁਹਾਡਾ ਮਾਣ ਸਤਿਕਾਰ ਦੀ ਫਿਕਰ ਕਰਦੇ ਹੋਏ Rahulinder Singh Sidhu ਜਿੱਥੇ ਤੁਸੀਂ ਕਹੋਗੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗਾ। ਤੁਹਾਨੂੰ ਕਦੇ ਨਹੀਂ ਮਹਿਸੂਸ ਹੋਊਗਾ ਅਸੀਂ ਨਵੀਂ ਥਾਂ ਆਏ ਹਾਂ। ਤੁਹਾਡਾ ਬਹੁਤ ਬਹੁਤ ਜੀ ਆਇਆਂ।
ਸਾਡੀ ਗਰੀਬ ਜਨਤਾ ਇਹੀ ਜੀ ਹੈ, ਇਕੱਲਾ ਵੋਟ ਹੀ ਪਾਉਣ ਜਾਣਦੀ ਹੈ, ਹੱਕ ਤਾਂ ਇਹ ਲੈ ਨਹੀਂ ਸਕਦੀ, ਧਰਨੇ ਹੀ ਨਹੀਂ ਲਾ ਸਕਦੀ। ਦਿਹਾੜੀਦਾਰ ਬੰਦੇ ਨੇ ਜੀ, ਧਰਨੇ ਕਿੱਥੋਂ ਲਾ ਕੇ ਲੈ ਲੈਣਗੇ?
ਉਹਦੇ ਲਈ ਬਾਈ ਅਸੀਂ ਕਾਹਦੇ ਲਈ ਰੱਖੇ ਆ ਫਿਰ?
ਹਾਂ ਹਾਂ, ਤਾਈਓ ਕਹਿੰਦੇ ਜੀ, ਫਿਰ ਉਹਨਾਂ ਨੂੰ ਵੀ ਤਾਈਓ ਪਾਈਆਂ ਤੇ ਜੀ ਵੀ ਦੇਖ ਲਈ ਆਪਾਂ ਇੱਕ ਵਾਰੀ ਵੀ ਜੀ ਕਰਦੇ ਨੇ, ਪਰ ਸਾਨੂੰ ਐ ਵੀ ਉਹਨਾਂ ਨੂੰ ਜ਼ਿਆਦਾ ਵਿਗਾੜਤਾ, ਸਾਡਾ ਆਪਦਾ ਹੀ ਵਿਗਾੜਤਾ।
ਸਾਨੂੰ ਸਾਲਾ ਫੋੜੇ ਤੇ ਮਸਲ ਕੇ ਲਾਉਣਾ ਹੈ। ਜੇ ਤੁਸੀਂ ਵੋਟ ਪਾ ਕੇ
ਨਾਲੇ ਅਸੀਂ ਵੋਟ ਪਾਈ, ਪਰ ਸਾਡੀ ਵੱਧ ਵਿਗਾੜਤਾ ਉਹਨਾਂ ਨੇ। ਅਸੀਂ ਅੱਕ ਕੇ ਕਹਿ ਰਹੇ ਹਾਂ
ਇਹ ਦਰਦ ਬੋਲਦਾ ਬਾਈ, ਦੇਖੋ।
ਹਾਂ ਵੀ ਅੱਕ ਕੇ।
ਝਾੜੂ
ਨਾਲੇ ਵੋਟ ਅਸੀਂ ਨੇ ਪਾਈ, ਸਾਡੀ ਸੁਣਵਾਈ ਨਹੀਂ ਹੋਈ ਤੇ ਦੂਜੇ ਬੰਦੇ ਦੀ ਸੁਣਾਈ ਹੋਈ ਸੁਣਵਾਈ ਹੋਈ।
ਦੱਸੋ ਯਾਰ, ਕਿੰਨਾ ਦੁੱਖ ਹੁੰਦਾ ਬੰਦਿਆਂ ਨੂੰ। ਜਿਹੜੇ ਬਦਲਾਵ ਸੋਚ ਕੇ ਆਏ ਸੀ, ਉਹਨਾਂ ਨੇ ਵਿਚਾਰਿਆਂ ਨੇ ਦੁਖੀ ਹੋ ਕੇ ਇਹ ਅੱਜ ਬੇਬੇ ਜੀ ਤੇ ਇਹਨਾਂ ਦੇ ਤਿੰਨੋਂ ਮੁੰਡਿਆਂ ਨੇ aam admi party ਛੱਡ ਕੇ ਆਪਾਂ ਨੂੰ ਜੁਆਇਨ ਕਰਿਆ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਰਵਿਦਾਸ ਕਮੇਟੀ ਦੇ ਪ੍ਰਧਾਨ ਵੀ ਨੇ ਭਰਾ ਸਾਡੇ, ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਨਾ ਖੜੇ ਆ ਸਾਰੀ ਸਾਰਾ ਰਵਿਦਾਸ ਸਾਡੇ ਭਾਈ।
ਤੁਹਾਡੇ ਕਣੀ ਵੋਟ ਜਾਂਦੀ ਹੈ।
50 ਸਾਲ ਵੀ ਸਾਡਾ ਕੁਝ ਬਣਨਾ ਚਾਹੀਦਾ ਹੈ। ਠੀਕ ਹੈ, ਵੋਟਾਂ ਪਾਵਾਂਗੇ, ਜਮਾ ਪਾਣੀ ਆਪਦੇ ਹੱਥ ਨਾਲ ਪਵਾਈ ਜਾਇਓ ਸਾਥੋਂ। ਹਾਂ। ਚੰਗਾ ਭਾਈ ਜੀ ਯਾਰ।
ਫਲਕ ਜ਼ਮੀਨਾਂ ਸਾਗਰਾਂ ਨਾਲ ਮਸ਼ਵਰੇ ਫੋਲ, ਇਹ ਸ਼ਾਹਿਦ ਨੇ ਵਕਤ ਦੇ, ਦੱਸ ਦੇਣਗੇ ਕੁਛ ਖੋਲ।